ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸਫ਼ਰ ਵਧੀਆ ਰਿਹਾ ਸਭ ਦਾ ਜੀ?
ਹਾਂਜੀ, ਹਾਂਜੀ।
ਪ੍ਰੋਬਲਮ ਪੇਸ਼ ਆਈ?
ਨਹੀਂ, ਨਹੀਂ।
ਆਜੋ ਵੀਰ ਜੀ, ਭੈਣ ਜੀ, ਅੱਗੇ ਆਜੋ, ਬਾਅਦ ਚ ਜਿੰਨੀਆਂ ਮਰਜ਼ੀ ਫੋਟੋਆਂ ਬਣਾਇਓ।
ਫੋਟੋਆਂ ਸਾਨੂੰ ਜ਼ਰੂਰੀ ਨੇ ਜੀ, ਜ਼ਿਆਦਾ ਨਹੀਂ ਹੁੰਦੀ।
ਐਕਸਾਈਟਮੈਂਟ ਹੀ ਇੰਨੀ ਜ਼ਿਆਦਾ ਹੈ ਜੀ, ਅੰਦਰ ਵੜਿਆ ਤੇ ਬਸ ਐਂ ਸ਼ੁਰੂ ਹੋ ਗਿਆ ਜੀ।
ਆਜੋ, ਆਜੋ। ਮੇਰਾ ਨਾਮ ਜੀ ਅਹਿਮਦ ਦਾਊਦ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਾਕਿਸਤਾਨ ਆਉਣ ਤੇ, ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨੇ ਆਂ, ਜੀ ਆਇਆਂ ਨੂੰ ਕਹਿੰਦੇ ਆਂ ਤੁਹਾਨੂੰ। ਪਹਿਲੀ ਗੱਲ ਤੇ ਆ, ਤੁਹਾਡੇ ਅੰਦਰ ਹੁਣ ਚੈਕਿੰਗ ਕਿਸੇ ਕਿਸਮ ਦੀ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ, ਪਾਸਪੋਰਟ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਇਹਨਾਂ ਦੇ ਅੰਦਰ ਹੁਣ ਕੋਈ ਲੋੜ ਨਹੀਂ। ਤੇ ਆਹ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਐਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ, ਇਹਨਾਂ ਨੂੰ ਪਾਕਟ ਜਾਂ ਪਰਸ 'ਚ ਨਹੀਂ ਪਾਉਣਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਗਾਈਡ ਕਰ ਦੇਣਾ ਤਾਕਿ ਨਵੇਂ ਆਉਣ ਵਾਲੇ ਲੋਕਾਂ ਵਾਸਤੇ ਸਾਰੀ ਯਾਤਰਾ ਸੌਖੀ ਰਵੇ। ਜਿਸ ਤਰ੍ਹਾਂ ਹੀ ਆਹ ਸਾਹਮਣੇ ਵਾਲਾ ਮੇਨ ਦਰਵਾਜ਼ਾ ਤੁਸੀਂ ਕ੍ਰਾਸ ਕਰੋਗੇ, ਦਰਵਾਜ਼ੇ ਦੇ ਬਿਲਕੁਲ ਨਾਲ ਹੀ ਇਸ ਪਾਸੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ ਹੋਵੇਗਾ, ਉੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਤੁਸੀਂ ਹੱਥ ਧੋਣੇ ਨੇ, ਦਰਵਾਜ਼ੇ ਤੋਂ ਵਾਪਸ ਆ ਕੇ ਇਸ ਪਾਸੇ ਆਹ ਪਿਲਰ ਦੇ ਬੈਕ ਸਾਈਡ ਤੇ ਵਾਸ਼ ਬੇਸਿਨ ਲੱਗਿਆ, ਬਾਹਰ ਆ ਕੇ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਜਿਹੜੇ ਲੋਕ ਤੁਹਾਡੇ ਚੋਂ ਲੰਗਰ ਜਾਂ ਰਸਦ ਲੈ ਕੇ ਆਏ ਹੋਏ ਨੇ, ਮੇਰੇ ਬਿਲਕੁਲ ਬੈਕ ਸਾਈਡ ਤੇ ਹਾਲ ਦੇ ਐਂਡ ਤੇ ਇਸ ਕਾਰਨਰ ਤੇ ਕਾਊਂਟਰ ਲੱਗਿਆ ਹੋਵੇਗਾ ਲੰਗਰ ਜਮ੍ਹਾਂ ਕਰਨ ਵਾਲਾ। ਉਹ ਤੁਸੀਂ ਉੱਥੇ ਉਸ ਕਾਊਂਟਰ ਤੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣਾ। ਔਰ ਉਸੇ ਲੰਗਰ ਵਾਲੇ ਕਾਊਂਟਰ ਦੇ ਬਿਲਕੁਲ ਕੋਲੋਂ ਹੀ ਇਸ ਪਾਸੇ ਨੂੰ ਖੱਬੇ ਹੱਥ ਨੂੰ ਇੱਕ ਬਰਾਂਡਾ ਬਣਿਆ ਹੋਵੇਗਾ ਔਰ ਉਸੇ ਬਰਾਂਡੇ 'ਚ ਤੁਸੀਂ ਅੰਦਰ ਇਨ ਹੋਣਾ। ਬਰਾਂਡੇ 'ਚ ਥੋੜ੍ਹਾ ਜਿਹਾ ਅੱਗੇ ਜਾਓਗੇ ਐਸੇ ਪਾਸੇ ਨੂੰ ਤੇ ਸੈਂਟਰ ਵਿੱਚ ਜਾ ਕੇ ਬਰਾਂਡੇ ਦੇ ਅੰਦਰ ਹੀ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ। ਉੱਥੇ ਸਾਈਨ ਬੋਰਡ ਵੀ ਲੱਗਿਆ ਹੋਏਗਾ ਸਰੋਵਰ ਸਾਹਿਬ ਦਾ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਇਸ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਨੇ। ਚਾਰਾਂ ਪਾਸੇ ਬਰਾਂਡੇ ਬਣੇ ਹੋਏ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ ਨੇ। ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਹੀ ਬਾਬਾ ਜੀ ਦਾ ਖੂਹ ਸਾਹਿਬ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਅੰਮ੍ਰਿਤ ਜਲ ਖੂਹ ਸਾਹਿਬ ਤੇ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਉੱਥੋਂ ਪੈਕ ਬੋਤਲਾਂ ਮਿਲਦੀਆਂ ਨੇ ਅੰਮ੍ਰਿਤ ਜਲ ਦੀਆਂ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਅਗਰ ਲੰਗਰ ਹਾਲ ਜਾਣਾ ਹੈ ਤੇ ਅੰਦਰ ਜਾ ਕੇ ਜਦੋਂ ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਖੱਬੇ ਹੱਥ ਨੂੰ ਵੇਖੋਗੇ, ਉੱਥੇ ਤੁਹਾਨੂੰ ਸੇਮ ਇੱਕ ਐਸੇ ਤਰ੍ਹਾਂ ਦੀ ਡਿਉਢੀ ਨਜ਼ਰ ਆਵੇਗੀ। ਉਸ ਡਿਉਢੀ ਦੇ ਮੱਥੇ ਤੇ ਲਿਖਿਆ ਹੋਵੇਗਾ, "ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।" ਉਸ ਡਿਉਢੀ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ, ਉੱਥੇ ਤੁਸੀਂ ਲੰਗਰ ਛਕਣਾ। ਲੰਗਰ ਛਕਣ ਤੋਂ ਬਾਅਦ ਜੇ ਤੁਸੀਂ ਮਾਰਕੀਟ ਜਾਣਾ ਚਾਹੋ, ਜਦੋਂ ਲੰਗਰ ਹਾਲ ਚੋਂ ਬਾਹਰ ਨਿਕਲੋਗੇ ਤੇ ਲੰਗਰ ਹਾਲ ਦੇ ਬਿਲਕੁਲ ਕੋਲੋਂ ਇੱਕ ਛੋਟਾ ਜਿਹਾ ਰਸਤਾ ਬੈਕ ਸਾਈਡ ਨੂੰ ਮਾਰਕੀਟ ਵੱਲ ਨੂੰ ਜਾਂਦਾ। ਲੰਗਰ ਹਾਲ ਦੇ ਬੈਕ ਸਾਈਡ ਤੇ ਮਾਰਕੀਟ ਹੈ। ਲੰਗਰ ਹਾਲ ਦੇ ਬਾਹਰ ਐਕਸਟਰਾ ਚੱਪਲਾਂ ਵੀ ਰੱਖੀਆਂ ਹੁੰਦੀਆਂ ਨੇ, ਉਹ ਪਾ ਕੇ ਤੁਸੀਂ ਉੱਧਰੋਂ ਦੀ ਮਾਰਕੀਟ ਜਾ ਸਕਦੇ ਹੋ। ਮਾਰਕੀਟ ਦੇ ਅੰਦਰ ਵਾਸ਼ਰੂਮ ਦੀ ਫੈਸਿਲਿਟੀ ਵੀ ਹੋਵੇਗੀ। ਇਸ ਤੋਂ ਇਲਾਵਾ ਅਗਰ ਬਾਬਾ ਜੀ ਦੀ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ, ਇਸ ਪਾਸੇ ਜਿਹੜੀ ਜ਼ਮੀਨ ਹੈ, ਇਹ ਬਾਬਾ ਜੀ ਦੀ ਖੇਤੀ ਸਾਹਿਬ ਹੈ।
ਥੋੜ੍ਹਾ ਅੱਗੇ ਜਾਓਗੇ, ਅੱਗੇ ਜਾ ਕੇ ਤੁਹਾਨੂੰ ਬਾਬਾ ਜੀ ਦੇ ਬਾਗ ਦੇ ਵੀ ਦਰਸ਼ਨ ਹੋਣਗੇ। ਇਸ ਤੋਂ ਇਲਾਵਾ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਵੀ ਲੱਗੇ ਹੋਏ ਨੇ ਇੰਗਲਿਸ਼ ਔਰ ਗੁਰਮੁਖੀ ਵਿੱਚ। ਉਹ ਦੱਸਦੇ ਨੇ ਕਿਹੜੀ ਚੀਜ਼ ਕਿਸ ਪਾਸੇ ਨੂੰ ਹੈ। ਫਿਰ ਵੀ ਕੋਈ ਗੱਲ ਪੁੱਛਣੀ ਹੋਵੇ, ਕੋਈ ਕੁਐਸਚਨ ਹੋਵੇ, ਤੁਸੀਂ ਪੁੱਛ ਸਕਦੇ ਹੋ। ਔਰ ਆਖਰੀ ਗੱਲ, ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ ਉਹ 4 ਵਜੇ ਤੱਕ ਹੈ। ਆਖਰੀ ਬੱਸ 4 ਵਜੇ ਜਾਣੀ ਹੈ। ਅਗਰ ਉਸ ਤੋਂ ਪਹਿਲਾਂ ਤੁਹਾਡੇ ਚੋਂ ਕੋਈ ਜਲਦੀ ਜਾਣਾ ਚਾਹੁੰਦਾ, ਹਰ ਥੋੜ੍ਹੀ ਦੇਰ ਤੋਂ ਬਾਅਦ ਗੱਡੀ ਉੱਥੋਂ ਬਾਹਰੋਂ ਵਾਪਸ ਜਾਂਦੀ ਹੈ, ਤੁਸੀਂ ਕਿਸੇ ਵੀ ਟਾਈਮ ਵਾਪਸ ਜਾ ਸਕਦੇ ਹੋ। ਅਸੀਂ ਆਸ ਕਰਾਂਗੇ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ ਔਰ
ਕੋਈ ਟਾਈਮਿੰਗ ਨਹੀਂ? ਬੱਸ ਜਾਣ ਦੀ? ਬੱਸ ਨਹੀਂ, 4 ਵਜੇ ਤੱਕ।